ਜਲੰਧਰ ਕਮਿਸ਼ਨਰੇਟ ਪੁਲਿਸ ਨੇ ਬਦਨਾਮ ਲਖਬੀਰ ਲੰਡਾ ਗੈਂਗ ਦੇ ਪੰਜ ਹੋਰ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਤਿੰਨ ਪਿਸਤੌਲ ਅਤੇ ਕਾਰਤੂਸ ਬਰਾਮਦ ਕੀਤੇ ਹਨ। ਵੇਰਵਿਆਂ ਦਾ ਖੁਲਾਸਾ ਕਰਦਿਆਂ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਪੁਲਿਸ ਨੇ ਸੰਗਠਿਤ ਅਪਰਾਧਾਂ ਨੂੰ ਵੱਡਾ ਝਟਕਾ ਦਿੰਦੇ ਹੋਏ ਇਨ੍ਹਾਂ ਖੌਫਨਾਕ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਤਲ ਅਤੇ ਫਿਰੌਤੀ ਵਰਗੇ ਘਿਨੌਣੇ ਅਪਰਾਧਾਂ ਵਿੱਚ ਸ਼ਾਮਲ ਸਨ। ਇਸ ਮੌਕੇ ਤੇ ਵਧੇਰੇ ਜਾਣਕਾਰੀ ਦਿੰਦੇ ਹੋਏ ਪੁਲਿਸ ਕਮਿਸ਼ਨਰ ਨੇ ਹੋਰ ਕੀ ਕੁਝ ਕਿਹਾ, ਆਓ।
ਹੈ, ਗਵਰਨਮੈਂਟ ਆਫ ਇੰਡੀਆ ਨੇ ਡਿਕਲੇਅਰ ਕੀਤਾ ਹੈ, ਉਹਦੇ ਹੀ ਜਿਹੜੇ ਫੁੱਟ ਸੋਲਜਰਸ ਹੈ, ਐਗਜ਼ੀਕਿਊਸ਼ਨਰਸ ਹੈ ਜਾਂ ਉਹਦੇ ਜਾਣਕਾਰ, ਉਹਦੇ ਗੈਂਗ ਦੇ ਮੈਂਬਰਸ ਹੈ, ਉਹਨਾਂ ਦੀ ਦਬਿਸ਼ ਜਲੰਧਰ ਪੁਲਿਸ ਕਮਿਸ਼ਨਰੇਟ ਵੱਲੋਂ ਜਾਰੀ ਹੈ। ਹੁਣ ਤੱਕ 13 ਬੰਦੇ ਗ੍ਰਿਫਤਾਰ ਹੋ ਚੁੱਕੇ ਹੈ। ਇਹ ਲੋਟ ਜਿਹੜਾ ਹੈ, ਇਹ ਚੌਥਾ ਲੋਟ ਹੈ। ਪੰਜ ਬੰਦੇ ਗ੍ਰਿਫਤਾਰ ਹੋਏ ਹੈ। ਸਾਰੇ ਦੇ ਸਾਰੇ ਤਰਨਤਾਰਨ ਦੇ ਰਹਿਣ ਵਾਲੇ ਹੈ। 20 ਤੋਂ 22 ਸਾਲ ਉਮਰ ਹੈ ਸਾਰਿਆਂ ਦੀ। 6 ਤੋਂ 7 ਪਰਚੇ ਮਰਡਰ ਦੇ, ਅਟੈਂਪਟ ਟੂ ਮਰਡਰ, ਫਿਰੌਤੀ, ਇਹ ਦਰਜ ਹੈ। ਇਹਨਾਂ ਦੀ ਅਲੱਗ-ਅਲੱਗ ਟਾਈਮ ਤੇ ਗ੍ਰਿਫਤਾਰ ਹੋਏ ਤੇ ਇਹਨਾਂ ਦੇ ਪੋਜੀਸ਼ਨ ਤੋਂ ਕੰਟਰੀ ਮੇਡ ਵੈਪਨ ਮਿਲੇ ਤਿੰਨ, ਕੁਝ ਜਿੰਦਾ ਕਾਰਤੂਸ ਵੀ ਮਿਲੇ। ਦੋ ਲੋਕ ਸਿਮਰਜੀਤ ਤੇ ਪਰਮਜੀਤ, ਇਹ ਇਨਵੋਲਵ ਸੀਗੇ ਜਿਹੜੀ ਸੁਲਤਾਨਪੁਰ ਲੋਧੀ ਫਾਇਰਿੰਗ ਹੋਈ ਸੀਗੀ ਇੱਕ ਮਹੀਨਾ ਪਹਿਲੇ ਤੇ ਫਿਰੌਤੀ ਮੰਗੀ ਸੀਗੀ, ਇਹਦੇ ਚ ਇਨਵੋਲਵ ਸੀਗੇ। ਪਲੱਸ ਪਰਮਜੀਤ ਜਿਹੜਾ ਹੈ ਤਰਨਤਾਰਨ ਦਾ, ਇਹਦਾ ਬ੍ਰਦਰ ਯੂਕੇ ਰਹਿੰਦਾ ਹੈ, ਉਹ ਨਾਲ ਰਹਿੰਦਾ ਲੰਡੇ ਦੇ। ਟਾਰਗੇਟਸ, ਕਿਸ ਨੂੰ ਟਾਰਗੇਟ ਕਰਨਾ, ਨਹੀਂ ਕਰਨਾ, ਉਹ ਲੰਡੇ ਨੂੰ ਦੱਸਦਾ ਹੈ, ਫਿਰੌਤੀ ਜਾਂਦੀ ਹੈ ਤੇ ਕਈ ਵਾਰ ਇੱਦਾਂ ਹੁੰਦਾ ਕਿ ਫਾਇਰਿੰਗ ਕਰ ਦਿੰਦੇ ਹੈ। ਤੇ ਇਹਨਾਂ ਦੋਨਾਂ ਦੀ ਅਰੈਸਟ ਤੋਂ ਇੱਕ ਮਰਡਰ ਕੇਸ ਟਰੇਸ ਹੋਇਆ ਹੈ, ਜਿਹੜਾ ਅਨਟਰੇਸ ਸੀਗਾ, ਤਰਨਤਾਰਨ ਦਾ ਹੀ। ਨੰਬਰ 2, ਜਿਹੜੇ ਬਾਕੀ ਤਿੰਨ ਹੈ, ਸਾਜਨ, ਦਿਲਬਾਗ ਤੇ ਦਿਲਪ੍ਰੀਤ, ਇਹ ਵੀ ਲੰਡੇ ਦੇ ਟੱਚ ਹੈ। ਇੱਕ ਖੈਰਾ ਕਰਕੇ ਮੁੰਡਾ ਹੈ ਤਰਨਤਾਰਨ ਦਾ, ਜਿਹੜਾ ਫੋਰਨ ਰਹਿੰਦਾ ਹੈ ਯੂਐਸ 'ਚ, ਉਹਦੇ ਥਰੂ ਇਨ ਟੱਚ ਹੈ। ਤੇ ਚੋਲਾ ਸਾਹਿਬ ਦੀ ਫਾਇਰਿੰਗ ਜਿਹੜੀ ਹੈ, ਜੋ ਥੋੜ੍ਹੇ ਦਿਨ ਪਹਿਲਾਂ, 3 ਮਹੀਨੇ ਪਹਿਲਾਂ ਸ਼ਾਇਦ, ਟੈਲੀਕਾਮ ਕੰਪਨੀ ਤੇ ਕੀਤੀ ਸੀਗੀ, ਫਿਰੌਤੀ ਮੰਗੀ ਸੀਗੀ, ਉਹ ਇਹਨਾਂ ਨੇ ਕਰਾਈ ਸੀਗੀ ਜੀ। ਤੇ ਹੋਰ ਵੀ ਕਈ ਜਗ੍ਹਾ, ਤਿੰਨ ਚਾਰ ਜਗ੍ਹਾ ਹੋਰ ਇਹਨਾਂ ਨੇ ਰੇਕੀ ਕੀਤੀ ਹੋਈ ਸੀਗੀ, ਫਿਰੌਤੀਆਂ ਮੰਗੀਆਂ ਸੀਗੀਆਂ। ਜਿਹੜਾ ਪਲਾਨ ਇਹਨਾਂ ਨੇ ਐਗਜ਼ੀਕਿਊਟ ਕਰਨਾ ਸੀਗਾ, ਉਹ ਰੁਕ ਗਿਆ ਇਹਨਾਂ ਦੀ ਅਰੈਸਟ।
ਸਰ, ਇਹ ਸਾਰਾ ਜਿਹੜਾ ਕੜੀ
ਜਲੰਧਰ ਦੇ ਲੋਕ ਵੀ ਕੋਈ ਟਾਰਗੇਟ ਕੀਤੇ ਗਏ ਸੀ?
ਜੀ।
ਜਲੰਧਰ ਦੇ ਵਿੱਚ ਵੀ ਕੋਈ ਲੋਕ ਟਾਰਗੇਟ ਕੀਤੇ?
ਨਹੀਂ, ਜਲੰਧਰ 'ਚ ਕੋਈ ਟਾਰਗੇਟ ਨਹੀਂ ਸੀ।
ਬੀਤੇ ਦਿਨ ਜਿਹੜੀ ਡੈਲੀ ਕੰਪਲੈਕਸ ਦੇ ਵਿੱਚ ਗੋਲੀਆਂ ਚੱਲੀ ਸੀ, ਉਹਦੇ ਵਿੱਚ ਇਹਨਾਂ ਕੋਈ ਕਨੈਕਸ਼ਨ?
ਨਹੀਂ, ਇਹਨਾਂ ਦਾ ਕੋਈ ਕਨੈਕਸ਼ਨ ਨਹੀਂ। ਉਹ ਫੜੇ ਗਏ ਬੰਦੇ ਪਹਿਲਾਂ ਹੀ। ਹਾਂ।
ਉਹਨਾਂ ਦੇ ਥਰੂ ਹੀ ਇਹਨਾਂ ਦਾ ਪਤਾ ਲੱਗਾ ਸੀ?
ਨਹੀਂ, ਧੀਰੇ ਧੀਰੇ, it's all technical.
Khabari Lal TV ਲਈ ਜਲੰਧਰ ਤੋਂ ਅਨੀਸ਼ ਦੀ ਰਿਪੋਰਟ।